ਤੇ ਮੇਰੇ ਦੁਆਲੇ ਹੋਣਾ ਵਾ ਵੀ ਕਿੱਦਣ ਦੀ ਗਈ ਆ, ਚੰਗਾ ਵਿਆਹ ਵੇਖਣ ਡਈ ਹਾਂ ਤੂੰ ਉੱਥੇ।
ਚਲੋ ਕੋਈ ਗੱਲ ਨਹੀਂ, ਥੋੜਾ ਜਿਹਾ ਟਾਈਮ ਕੱਢ ਲਿਓ, ਟਾਈਮ ਦੇ ਟਾਈਮ ਹੀ ਆ ਜਿਓ ਭਾਵੇਂ ਤੁਸੀਂ।
ਚੱਲ ਕੋਈ ਨਹੀਂ, ਕਰੂੰਗੀ ਕੋਸ਼ਿਸ਼ ਤੇ ਆਉਣ ਦੀ।
ਕੋਈ ਗੱਲ ਨਹੀਂ, ਜੇ ਨਾ ਵੀ ਟਾਈਮ ਲੱਗੂਗਾ ਤੇ ਕੋਈ ਗੱਲ ਨਹੀਂ ਗਾ, ਕੋਈ ਜ਼ਰੂਰੀ ਨਹੀਂ ਕੰਮ ਇਹ।
ਮੰਮਾ, ਮੈਂ ਤਾਂ ਕੁਝ ਬੋਲੀ ਨਹੀਂ।
ਦੋ ਦੋ ਟਾਈਮ ਤੂੰ ਰਾਸ਼ਨ ਖਾਣ ਦਈ ਆ, ਹਰੇਕ ਚੀਜ਼ ਤੈਨੂੰ ਮਿਲਣ ਦਈ ਆ। ਅਜੇ ਤੇਰੀ ਕਿਸਮਤ ਨੂੰ ਕੀ ਹੋਇਆ? ਗੋਲੀ ਵੱਜੀ ਤੇਰੀ ਕਿਸਮਤ ਨੂੰ? ਤੇ ਤਾਂ ਹੋ ਕੇ ਖਲੋ ਪੁੱਤ।
ਮੰਮਾ।
ਇੱਥੇ ਹੋ ਤਾਂ।
ਵਿਆਹ ਵੇਖ ਕੇ ਨਾ ਜਾਣ ਤੇ ਮਨ ਨਹੀਂ ਕਰਨ ਡਿਆ ਸਕੂਲ ਦੇ।
ਸਕੂਲ ਜਾਣ ਨੂੰ ਦਿਲ ਨਹੀਂ ਕਰਨ ਡਿਆ? ਤੇ ਸਕੂਲ ਕਿੱਦਾਂ ਜਾਣਾ ਮੈਂ?
ਮੰਮਾ, ਤੁਸੀਂ ਤੇ ਜਾਣਾ। ਵਿਆਹ ਹੋਏ ਯਾਰ 3 ਦਿਨ ਚ ਖਤਮ ਹੋ ਜਾਂਦਾ ਵਾ, ਇੱਕ ਮਹੀਨਾ ਹੋਣਾ ਚਾਹੀਦਾ ਵਿਆਹ ਤੇ।
ਕੋਈ ਨਹੀਂ, ਜਦੋਂ ਤੇਰਾ ਵਿਆਹ ਕਰਨਾ ਵਾ ਨਾ, ਉਦੋਂ ਭਾਵੇਂ 4 ਮਹੀਨੇ ਰੱਖ ਛੱਡੀਂ, ਚੰਗਾ? ਠੀਕ ਆ? ਵਿਆਹ ਦੇ ਨਾਲ ਤਾਂ ਬੜਾ ਖੁਸ਼ ਹੋਣਾ ਵਾ ਵੀ ਵਿਆਹ ਹੋਣਾ ਮੇਰਾ। ਹਾਲੇ ਪੜ੍ਹ ਲਾ ਪੁੱਤ, ਹਾਲੇ ਸਕੂਲ ਜਾਣਾ, ਪੜ੍ਹਨਾ, ਫਿਰ ਵੱਡਾ ਹੋ ਕੇ ਮੇਰੇ ਪੁੱਤ ਨੇ ਕੀ ਬਣਨਾ, ਪਹਿਲਾਂ ਮੈਨੂੰ ਇਹ ਦੱਸ।
ਅਫਸਰ ਤੱਕਣਾ।
ਅਫਸਰ ਬਣਨਾ? ਕਿਹੜਾ ਅਫਸਰ ਬਣਨਾ?
ਇੰਜੀਨੀਅਰ।
ਇੰਜੀਨੀਅਰ? ਇਹ ਬੱਲੇ ਕਿਤੇ, ਮੇਰੇ ਪੁੱਤ ਨੇ ਬਣਨਾ ਵਾ ਕਿ ਵੇਖੀਂ ਹਨਾ, ਫਿਰ ਵੱਡਾ ਅਫਸਰ ਬਣ ਕੇ ਫਿਰ ਵਿਆਹ ਕਰਨਾ ਆਪਾਂ ਨੂਰ ਦਾ, ਹਨਾ? ਠੀਕ ਆ?
ਮੰਮਾ, ਉਹ ਗੋਪੀ ਨੇ ਨਹੀਂ ਜਾਣਾ ਅੱਜ?
ਨਹੀਂ ਪੁੱਤ, ਉਹਨੇ ਨਹੀਂ ਜਾਣਾ, ਪਤਾ ਨਾ ਕੀ ਆ, ਉਹ ਕੰਮ ਕਰਨ ਵਾਲਾ ਬੜਾ ਵਾ ਤੇ ਮੈਂ ਥੱਕ ਜਾਣਾ ਵਾ ਅੱਜ ਕੱਲੀ ਨੇ, ਤੇ ਅੱਜ ਉਹਨੂੰ ਛੁੱਟੀ ਕਰਾ ਲੈਨੇ ਆ ਤੇ ਤੂੰ ਕੱਲਾ ਚੱਲ ਜਾ ਅੱਜ, ਚੰਗਾ?
ਠੀਕ ਆ।
ਆਹੋ।
ਮੰਮਾ, ਅੱਜ ਸਾਰਾ ਕੰਮ ਕਰਾਇਓ ਉਹਦੇ ਕੋਲ, ਛੁੱਟੀ ਤੇ ਤੁਸੀਂ ਹੁਣ ਕਰਾਈ ਆ।
ਉਹ ਆਹੋ ਪੁੱਤ, ਕੰਮ ਵਾਸਤੇ ਤੇ ਕਰਾਈ ਏ ਛੁੱਟੀ। ਤੇ ਚੱਲ ਮੇਰਾ ਪੁੱਤ, ਆਹ ਫੜ ਬੈਗ, ਟਾਈਮ ਹੋ ਚੱਲਿਆ ਬੱਸ ਆਉਣ ਦਾ। ਆ ਬੈਗ ਫੜਾ ਮੈਨੂੰ। ਆ ਵੀ ਫੜਾ ਟਿਫਨ ਵੀ।
ਮੰਮਾ, ਤੇ ਪਾ ਦਿੰਦੇ ਫਰੂਟ ਫਰਾਟ ਕਿਤੇ, ਹਾਂ, ਮੈਂ ਵੀ ਕਿਤੇ ਮੋਟਾ ਹੋ ਜਾਂਦਾ।
ਫਰੂਟ ਪਾਇਆ ਵਾ ਪੁੱਤ ਵਿੱਚ, ਮੈਨੂੰ ਪਤਾ ਵਾ ਕਿ ਨੂਰ ਨੇ ਫਰੂਟ ਖਾਣਾ ਵਾ, ਸਭ ਕੁਝ ਪਾਇਆ ਵਾ ਵਿੱਚ, ਠੀਕ ਆ? ਤੇ ਅੱਗੇ ਹੈਂ?
ਸਬਜ਼ੀ ਕਿਹੜੀ ਪਾਈ ਅੱਜ ਵੈਸੇ? ਸਬਜ਼ੀ।
ਸਬਜ਼ੀ ਅੱਜ ਪਾਈ ਆ, ਉਹ ਬਣਾਏ ਸੀ, ਆਲੂ ਬਣਾਏ ਸੀ ਤੇਰੇ ਵਾਸਤੇ। ਠੀਕ ਆ? ਖਾ ਕੇ ਆਉਣਾ ਸਾਰਾ ਖਾਣਾ, ਠੀਕ ਆ?
ਠੀਕ ਆ।
ਚਲੋ ਫਿਰ ਚਲੋ, ਬੱਸ ਆ ਜਾਣੀ ਆ। ਫੜੋ ਬੈਗ। ਚੱਲ।
ਦਲਜੀਤ, ਵੇਖ ਲੈ, ਰੁਪਈਆ ਰੁਪਈਆ ਲਿਖਿਆ ਵਾ ਮੈਂ। ਤੇ ਬਾਕੀ ਇਹ ਆ ਵੀ ਤੂੰ ਹੁਣ ਮੰਮੀ ਨੂੰ ਨਾ ਸਾਰਾ ਦੱਸ ਦਵੀਂ, ਹੋਰ ਨਾ ਹੋਵੇ ਮੰਮੀ ਮੁੜ ਕੇ ਕਹਿਣ ਵੀ ਇੰਨੇ ਪੈਸੇ ਗਏ ਕਿੱਥੇ ਆ।
ਉਹ ਨਹੀਂ ਭਾਬੀ, ਆ ਵਧੀਆ ਕੀਤਾ ਈ ਓ। ਸਾਰਾ ਹਿਸਾਬ ਲਿਖਿਆ ਵਾ। ਜੇ ਮੈਂ ਹੁੰਦਾ ਨਾ, ਤੇ ਮੈਂ ਵੇਂਹਦਾ ਰਹਿਣਾ ਤਾਂਹ ਠਾਂਹ ਕਿ ਪੈਸੇ ਗਏ ਕਿੱਥੇ ਆ।
ਨਹੀਂ ਬਾਊ, ਲਿਖੇ ਦਾ ਨਾ ਬੜਾ ਵਾਧਾ ਵਾ। ਫਿਰ ਇਹ ਆ ਵੀ ਚੇਤਾ ਨਹੀਂ ਭੁੱਲਦਾ ਹੈਗਾ, ਫਿਰ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਨਾ ਚੇਤਾ ਨਹੀਂ ਰਹਿੰਦਾ ਹੈਗਾ।
ਨਾਲੇ ਦਲਜੀਤ, ਮੇਰੀ ਗੱਲ ਸੁਣ ਇੱਕ ਧਿਆਨ ਦੇ ਨਾਲ।
ਹਾਂਜੀ ਹਾਂਜੀ।
ਇਹ ਜਿੰਨੇ ਵੀ ਪੈਸੇ ਲੱਗੇ ਆ ਨਾ, ਇਹ ਸਾਰੇ ਨਾ ਵੀਰ ਤੇਰੇ ਦੇ ਲੱਗੇ ਆ। ਤੂੰ ਇਹ ਨਾ ਸੋਚੀ ਵੀ ਮੈਂ ਤੈਨੂੰ ਸੁਣਾਉਣ ਡਈ ਆ, ਪਰ ਮੈਂ ਉੱਦਾਂ ਤੈਨੂੰ ਦੱਸਣ ਡਈ ਆ ਵੀ ਮੰਮੀ ਨੇ ਨਾ ਜਿਹੜੇ ਸਾਂਝੇ ਪੈਸੇ ਸੀ ਨਾ, ਉਹਨਾਂ ਵਿੱਚੋਂ ਰੁਪਈਆ ਵੀ ਨਹੀਂ ਦਿੱਤਾ ਹੈਗਾ। ਜਿੱਥੇ ਜਿੱਥੇ ਮੈਂ ਵਰਤਦੀ ਸੀ ਨਾ, ਮੰਮੀ ਇਹੋ ਹੀ ਕਹਿੰਦੇ ਸੀ, ਤੂੰ ਆਪਣੇ ਕੋਲੋਂ ਦੇ ਦੇ, ਆਪਣੇ ਕੋਲੋਂ ਦੇ ਦੇ, ਤੇ ਉਹਨਾਂ ਨੇ ਨਾ ਰੁਪਈਆ ਵੀ ਨਹੀਂ ਖਰਚਿਆ ਸਾਂਝੇ ਥਾਂ ਤੇ।
ਕੋਈ ਗੱਲ ਨਹੀਂ ਭਾਬੀ ਜੀ, ਜੇ ਤੁਸੀਂ ਸਾਰੇ ਪੈਸੇ ਲਾਏ ਆ ਨਾ, ਜੇ ਕੱਲ੍ਹ ਨੂੰ ਮੇਰਾ ਬਾਹਰ ਅੰਦਰ ਦਾ ਕੰਮ ਬਣ ਗਿਆ ਨਾ, ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ।
ਉਹ ਨਹੀਂ ਨਹੀਂ ਦਲਜੀਤ, ਮੈਂ ਇਹ ਨਹੀਂ ਕਹਿਣ ਡਈ ਵੀ ਤੂੰ ਸਾਡੇ ਪੈਸੇ ਮੋੜ ਦੀ। ਮੈਂ ਤੈਨੂੰ ਤਾਂ ਦੱਸਣ ਡਈ ਆ ਵੀ ਕੱਲ ਨੂੰ ਮੰਮੀ ਕਹਿਣ ਨਾ ਵੀ ਸਾਰੇ ਥਾਂ ਪੈਸੇ ਮੈਂ ਵਰਤੇ ਆ, ਫਿਰ ਵੀ ਮੇਰਾ ਦੱਸਣ ਦਾ ਫਰਜ਼ ਸੀ, ਮੈਂ ਦੱਸ ਦਿੱਤਾ ਵਾ।
ਉਹ ਭਾਬੀ ਆ ਵਧੀਆ ਕੀਤਾ ਲਿਖ ਕੇ ਰੱਖੇ ਆ, ਚਲੋ ਇੰਨਾ ਵਧੀਆ ਵਾ ਮੰਮੀ ਮੰਨ ਗਏ ਆ, ਜੇ ਕਿਤੇ ਨਾ ਮੰਨਦੇ ਫੇਰ ਕੀ ਕਰਨਾ ਸੀ?
ਉਹ ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਵਧੀਆ ਹੋ ਗਏ ਆ, ਇੰਨਾ ਹੀ ਬੜਾ ਵਾ।
ਉਹ ਨਹੀਂ, ਸਭ ਕੁਝ ਵਧੀਆ ਹੋ ਗਿਆ ਵਾ, ਜਿੰਨਾ ਭੂਆ ਨੇ ਸਾਥ ਦਿੱਤਾ ਹੋਣਾ ਉਹਨਾਂ ਕਿਸੇ ਨੇ ਨਹੀਂ ਦੇਣਾ।
ਨਹੀਂ ਨਹੀਂ, ਬਹੁਤ ਵਧੀਆ ਰਹਿ ਗਿਆ ਵਾ ਤੇ ਭੂਆ ਜੀ ਨੇ ਨਾ ਬਹੁਤ ਹੀ ਸਾਥ ਦਿੱਤਾ ਵਾ ਸਾਡਾ, ਅਸੀਂ ਉਹਨਾਂ ਦਾ ਦੇਣ ਦੇ ਨਹੀਂ ਸਕਦੇ। ਜੇ ਕਿਤੇ ਉਹ ਨਾ ਨਾ ਵਿੱਚ ਹੁੰਦੇ ਤੇ ਮੰਮੀ ਨੇ ਤੇ ਮੰਨਣਾ ਹੀ ਨਹੀਂ।
ਉਹ ਫਿਰ ਰਿਸ਼ਤਾ ਹੀ ਨਹੀਂ ਹੋਣਾ ਭਾਬੀ।
ਚੱਲ ਕੋਈ ਨਹੀਂ, ਕਰ ਲਾ ਤੂੰ ਹਿਸਾਬ ਕਿਤਾਬ ਤੇ ਮੈਂ ਵੇਖਾਂ ਬਾਹਰ।
ਮੈਂ ਸਾਰਾ ਹਿਸਾਬ ਕਰਕੇ ਨਾ ਤੁਹਾਨੂੰ ਦੱਸ ਦਿੰਦਾ ਵੀ ਕਿੰਨੇ ਬਣੇ ਆ, ਠੀਕ ਆ?
ਕੋਈ ਗੱਲ ਨਹੀਂ, ਤੇ ਮੈਂ ਵੀ ਵੇਖ ਲਾਂ ਕੋਈ ਕੰਮ।
ਤੇ ਮੈਂ ਲਿਖ ਕੇ ਰੱਖ ਲੂੰਗਾ।
ਕੋਈ ਨਹੀਂ, ਲਿਖ ਲਾ ਤੂੰ।
ਜਿੱਦਾਂ ਦੀ ਮੇਰੀ ਭਾਬੀ ਹੈ ਨਾ, ਇਦਾਂ ਦੀ ਰੱਬ ਸਭ ਨੂੰ ਦੇਵੇ। ਕਿੰਨਾ ਵਿਚਾਰੀ ਨੇ ਮੇਰਾ ਸਾਥ ਦਿੱਤਾ ਵਾ, ਮੰਮੀ ਵੀ ਕਿੰਨੀਆਂ ਗੱਲਾਂ ਕਰਦੇ ਰਹੇ ਆ, ਕਈ ਕੁਝ ਸਿਆ ਨੇ ਮੇਰੇ ਕਰਕੇ। ਭਾਬੀ ਕਾਹਦੀ ਆ, ਇਹ ਤੇ ਮੇਰੀ ਮਾਂ ਹੀ ਆ। ਇਹਨਾਂ ਤੇ ਮਾਂ ਨੇ ਸਾਥ ਨਹੀਂ ਦਿੱਤਾ ਜਿੰਨਾ ਇਹਨਾਂ ਨੇ ਦਿੱਤਾ ਵਾ। ਚੱਲ ਕੋਈ ਗੱਲ ਨਹੀਂ, ਕੱਲਾ ਕੱਲਾ ਪੈਸਾ ਨਾ ਇਹਨਾਂ ਦਾ ਮੈਂ ਮੋੜ ਦੇਣਾ ਵਾ, ਜੋ ਮਰਜ਼ੀ ਹੋ ਜੇ, ਕਿਤੇ ਬਾਹਰ ਅੰਦਰ ਗਿਆ ਤੇ।
ਨਹਾਤਾ ਵਾ ਨਾ ਕਿਤੇ ਫੇਰ ਚੈਨ ਆਇਆ ਵਾ, ਇੰਨੀ ਗਰਮੀ ਲੱਗਣ ਡਈ ਸੀ ਨਾ।
ਰਮਨ।
ਹਾਂਜੀ ਭਾਬੀ।
ਕਿੱਧਰ ਤਿਆਰ ਹੋ ਗਈ ਆ ਤੂੰ?
ਤਿਆਰ ਮੈਂ ਕਿੱਧਰ ਹੋਣਾ ਵਾ?
ਹੂੰ।
ਮੇਰਾ ਇਰਾਦਾ ਹੈ ਅੱਜ ਮੈਂ ਪਿੰਡ ਨੂੰ ਚਲੀ ਜਾਵਾਂ, ਕਿੰਨੇ ਦਿਨ ਤੋਂ ਹੋ ਗਏ ਮੈਨੂੰ ਆਈ ਨੂੰ। ਹੁਣ ਜਾ ਕੇ ਘਰ ਦਾ ਵੀ ਹਾਲ ਚਾਲ ਵੇਖਾਂ, ਸਫਾਈ ਕਰਨ ਵਾਲੀ ਹੋਣੀ ਆ। ਰੋਜ਼ ਤੁਹਾਡੇ ਸਾਹਮਣੇ ਬੱਦਲ ਆ ਜਾਂਦਾ, ਮੀਂਹ ਆ ਜਾਂਦਾ, ਗੋਡੇ ਗੋਡੇ ਖਲਾਰਾ ਪਿਆ ਹੋਣਾ, 4-5 ਦਿਨ ਲੱਗ ਜਾਣੇ ਮੈਨੂੰ ਘਰ ਦੀ ਸਫਾਈ ਕਰਦੇ ਹੁਣ।
ਰਮਨ, ਚੱਲ ਵਿਆਹ ਤੇ ਹੁੰਦਾ ਇੱਕ ਦੋ ਦਿਨ ਦਾ, ਫਿਰ ਵੀ ਆਪਣਾ ਘਰ ਹੀ ਕੰਮ ਆਉਣਾ ਵਾ।
ਚੱਲ ਭਾਬੀ, ਇਹੋ ਤੇ ਮੈਂ ਸੋਚਣ ਡਈ ਆ। ਭਾਬੀ, ਵਿਆਹ ਤੇ ਚੱਲ ਬੜਾ ਵਧੀਆ ਭੁਗਤ ਗਿਆ ਵਾ, ਪਰ ਫੇਰ ਵੀ ਨਾ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਊ ਨਾ ਤੇ ਮੈਨੂੰ ਮਾਫ ਕਰ ਦਿਓ।
ਰਮਨ, ਸਾਰੇ ਕੰਮ ਤੇ ਆਪਣੇ ਹੱਥੀਂ ਕੀਤੇ ਆ ਤੂੰ, ਤੇ ਗਲਤੀ ਤੇਰੇ ਕੋਲ ਕਾਹਦੀ ਹੋਣੀ ਸੀ? ਨਾਲੇ ਤੂੰ ਮਾਫੀਆਂ ਮੰਗਣ ਡਈ, ਮਾਫੀ ਕਿਹੜੀ ਗੱਲ 'ਚ ਮੰਗਣ ਡਈ ਮੇਰੇ ਕੋਲ?
ਭਾਬੀ, ਤੁਸੀਂ ਮੇਰੇ ਨਾਲੋਂ ਵੱਡੇ ਜੇ, ਮੈਂ ਤੁਹਾਡੇ ਨਾਲੋਂ ਛੋਟੀ ਆ। ਕਈਆਂ ਗੱਲਾਂ ਦਾ ਨਾ ਮੈਨੂੰ ਨਹੀਂ ਪਤਾ ਜਿੰਨਾ ਗੱਲਾਂ ਦਾ ਤੁਹਾਨੂੰ ਪਤਾ ਵਾ। ਜਿੱਦਾਂ ਉਦੋਂ ਨਾ ਸ਼ਹਿਰ ਗਈਆਂ ਸੀ ਤੇ ਗਾਨਿਆਂ ਦਾ ਚੇਤਾ ਹੀ ਭੁੱਲ ਗਿਆ ਸੀਗਾ ਲਿਆਉਣ ਦਾ। ਚੱਲ ਉਹ ਵੀ ਸਾਡੀ ਗਲਤੀ ਸੀ, ਸ਼ਰੀਕਾ ਭਾਈਚਾਰਾ ਆਇਆ ਸੀ, ਉਹਦੇ ਵਿੱਚ ਬੇਇੱਜ਼ਤੀ ਹੁੰਦੀ ਆ। ਮੈਂ ਇਹਨਾਂ ਗੱਲਾਂ ਤੋਂ ਮਾਫੀ ਮੰਗਣ ਡਈ ਆ, ਹੋਰ ਕਿਹੜੀ ਗੱਲ ਮੰਗਣੀ ਆ?
ਉਹ ਵੀ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਸੀ ਬਾਹਰ।
ਪਤਾ ਕੀ ਗੱਲ ਆ ਭਾਬੀ, ਜਦੋਂ ਸਮਾਨ ਜ਼ਿਆਦਾ ਲਈਏ ਨਾ ਨਿੱਕਾ ਨਿੱਕਾ, ਕਿਸੇ ਟਾਈਮ ਚੇਤਾ ਭੁੱਲ ਵੀ ਜਾਂਦਾ ਵਾ, ਕਈ ਗੱਲਾਂ ਦਾ ਨਾ ਨਹੀਂ ਧਿਆਨ ਰਹਿੰਦਾ।
ਰਮਨ, ਜਦੋਂ ਪ੍ਰਧਾਨਗੀ ਸਾਂਭੀ ਹੋਵੇ ਨਾ ਤੇ ਫਿਰ ਗੱਲਾਂ ਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ।
ਲੈ ਭਾਬੀ, ਇੰਨਾ ਦਿਮਾਗ ਕਿੱਥੇ ਆ? ਨਿਆਣੇ ਬਾਹਰ ਆ, ਨਿਆਣਿਆਂ ਵਿੱਚ ਵੀ ਧਿਆਨ ਰਹਿੰਦਾ ਵਾ ਵੀ ਅੱਜ ਇੱਥੇ ਹੁੰਦੇ, ਉਹ ਵੀ ਭਰਾ ਦਾ ਵਿਆਹ ਵੇਂਦੇ। ਮੈਨੂੰ ਤਾਂ ਕਈ ਟੈਨਸ਼ਨਾਂ ਸੀ, ਚੇਤਾ ਤੇ ਭੁੱਲ ਹੀ ਜਾਂਦਾ ਵਾ। ਤੇ ਨਾਲੇ ਲੋਕਾਂ ਦੀ ਨਾ ਆਦਤ ਹੁੰਦੀ ਆ ਗੱਲਾਂ ਕਰਨ ਦੀ ਵੀ ਨਿੱਕੀ ਜਿਹੀ ਗੱਲ ਲੱਭੇ, ਉਹ ਗੱਲ ਦਾ ਮੁੱਦਾ ਬਣਾਈਏ, ਲੋਕਾਂ ਵੱਲ ਨਹੀਂ ਵੇਖੀਦਾ ਹੁੰਦਾ।
ਪਰ ਫਿਰ ਅਸੀਂ ਵੀ ਤੇ ਲੋਕਾਂ ਦੇ ਘਰ ਜਾਂਦੇ ਸੀ। ਅਖੀਰਲਾ ਤੇ ਵਿਆਹ ਸੀ, ਜਿਹੜੀ ਪਹਿਲੀ ਮੇਰੀ ਕੀਤੀ ਕਰਾਈ ਉਹ ਵੀ ਤੁਸੀਂ ਖੂਹ ਚ ਪਾਤੀ।
ਚੱਲ ਛੱਡ ਭਾਬੀ ਇਹਨਾਂ ਗੱਲਾਂ ਨੂੰ, ਮੈਂ ਵੀ ਜਾ ਕੇ ਆਪਣਾ ਲੀੜਾ ਕੱਪੜਾ ਪਾਵਾਂ, ਚੱਲਦੀ ਆ ਮੈਂ ਵੀ।
ਉਹ ਭੂਆ ਜੀ, ਜਾਣਾ ਕਿੱਥੇ ਅਜੇ ਤੁਸੀਂ? ਵਹੁਟੀ ਨੂੰ ਚੌਂਕੇ ਨਹੀਂ ਚੜਾਉਣਾ?
ਨਹੀਂ, ਹੁਣ ਤੁਸੀਂ ਨਾ ਨੌ ਸੱਸ ਚੌਂਕੇ ਚੜਾ ਲਿਓ, ਮੈਂ ਚੱਲਦੀ ਆ।
ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਬਹੋ, ਗੱਲ ਕਰਨੀ ਹੈ ਤੁਹਾਡੇ ਨਾਲ।
ਹਾਏ ਹਾਏ, ਕਿਹੜੀ ਗੱਲ ਹੁਣ ਮੇਰੇ ਨਾਲ ਕਰਨੀ ਆ? ਮੈਂ ਤਾਂ ਤਿਆਰੀ ਕਰਕੇ ਬੈਠੀ ਹਾਂ ਵੀ ਅੱਜ ਮੈਂ ਚਲੀ ਜਾਣਾ ਵਾ।
ਤਿਆਰੀ ਤੁਰੀ ਕੀ ਕਰਨੀ ਆ, ਜੇ ਤੁਸੀਂ ਜਾਣਾ ਵੀ ਆ ਨਾ ਤੇ ਮੇਰਾ ਇਰਾਦਾ ਵਾ ਫਿਰ ਉਹਨੂੰ ਅੱਜ ਹੀ ਚੌਂਕੇ ਚੜਾ ਦਿੰਨੇ ਆ। ਨਾਲੇ ਤੁਸੀਂ ਵੀ ਨਵੀਂ ਵਹੁਟੀ ਦੇ ਹੱਥ ਦਾ ਰੋਟੀ ਪਾਣੀ ਖਾ ਕੇ ਵੇਖ ਲਿਓ ਕਿੱਦਾਂ ਦਾ ਬਣਾਉਂਦੀ ਆ।
ਨੀ ਵੱਡੀਏ ਸਿਆਣੀਏ, ਅੰਦਰੋਂ ਤੂੰ ਆ ਗਈ ਆਂ ਮੱਤਾਂ ਦੇਣ। ਅਜੇ ਤੀਜਾ ਦਿਨ ਵਾ, ਅਜੇ ਉਹਨਾਂ ਫੇਰਾ ਪਾਉਣ ਜਾਣਾ ਵਾ ਤੇ ਫੇਰ ਅਸੀਂ ਉਹਨੂੰ ਚੌਂਕੇ ਚੜਾਉਣਾ ਵਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤਾਂ ਇਹ ਸੋਚਣ ਡਈ ਸੀ ਵੀ ਚੱਲ ਭੂਆ ਜੀ ਇੱਥੇ ਆ, ਇੰਨੇ ਦਿਨਾਂ ਦੇ ਆਏ ਆ ਵਿਚਾਰੇ, ਤੇ ਉਹਨਾਂ ਦੇ ਹੁੰਦਿਆਂ ਹੁੰਦਿਆਂ ਚੌਂਕੇ ਚੜਾ ਲਾਂਗੇ। ਤੇ ਕੋਈ ਨਹੀਂ, ਅਸੀਂ ਕਿਹੜਾ ਸਾਰਾ ਕੰਮ ਕਰਾਉਣਾ ਵਾ, ਪ੍ਰਸ਼ਾਦ ਬਣਾਵਾਂਗੇ ਤੇ ਕੋਈ ਗੱਲ ਨਹੀਂ, ਮੁੜ ਕੇ ਫੇਰਾ ਪਾਉਣ ਜਾ ਕੇ।
ਨਹੀਂ, ਆਹ ਕੰਮ ਮੈਂ ਨਹੀਂ ਹੋਣ ਦੇਣਾ।
ਚੱਲ ਦਲਜਿੰਦਰ, ਕੋਈ ਗੱਲ ਨਹੀਂ।
ਲੋਕੀ ਪੰਜਵੇਂ ਤੇ ਚੜਾਉਂਦੇ ਆ ਚੌਂਕੇ।
ਸੱਸ ਤੇਰੀ ਘਰੇ ਹੀ ਆ ਨਾ, ਇਹ ਸਿਆਣੀ ਆ, ਤੁਸੀਂ ਜਿੱਦਾਂ ਹੋਊ ਕਰ ਲਿਓ ਤੇ ਮੈਨੂੰ ਪੁੱਤ ਜਾਣ ਦੇ, ਮੈਂ ਫੇਰ ਆ ਜਾਊਂਗੀ। ਵਹੁਟੀ ਨੇ ਇੱਥੇ ਹੀ ਰਹਿਣਾ ਵਾ, ਉਹਦੇ ਹੱਥਾਂ ਦੀਆਂ ਪੱਕੀਆਂ ਫੇਰ ਖਾ ਲੂੰਗੀ ਆਣ ਕੇ।
ਚੱਲ ਭੂਆ ਜੀ, ਇਦਾਂ ਕਰਿਓ ਫਿਰ ਵੀ ਤੁਸੀਂ ਪੰਜਵੇਂ ਤੇ ਫੇਰ ਆ ਜਿਓ, ਫੁੱਫੜ ਜੀ ਨੂੰ ਲੈ ਆਇਓ ਨਾਲ।
ਚੱਲ ਦਲਜਿੰਦਰ, ਉਹ ਤਾਂ ਮੈਂ ਜਾ ਕੇ ਵੇਖੂੰਗੀ ਨਾ, ਤੈਨੂੰ ਵੀ ਪਤਾ ਵਾ ਕੰਮਾਂ ਦੇ ਦਿਨ ਵਾ, ਉਹਨਾਂ ਨੇ ਏਡੀ ਛੇਤੀ ਕਿੱਥੋਂ ਤੁਰਨਾ ਵਾ, ਉਹਨਾਂ ਤੇ ਮੇਰੇ ਦੁਆਲੇ ਹੋਣਾ ਵਾ ਵੀ ਕਿੱਦਣ ਦੀ ਗਈ ਆ, ਚੰਗਾ ਵਿਆਹ ਵੇਖਣ ਡਈ ਹਾਂ ਤੂੰ ਉੱਥੇ।
ਉਹ ਚਲੋ ਕੋਈ ਗੱਲ ਨਹੀਂ, ਥੋੜਾ ਜਿਹਾ ਟਾਈਮ ਕੱਢ ਲਿਓ, ਟਾਈਮ ਦੇ ਟਾਈਮ ਹੀ ਆ ਜਿਓ ਭਾਵੇਂ ਤੁਸੀਂ।
ਚੱਲ ਕੋਈ ਨਹੀਂ, ਕਰੂੰਗੀ ਕੋਸ਼ਿਸ਼ ਤੇ ਆਉਣ ਦੀ।
ਕੋਈ ਗੱਲ ਨਹੀਂ, ਜੇ ਨਾ ਵੀ ਟਾਈਮ ਲੱਗੂਗਾ ਤੇ ਕੋਈ ਗੱਲ ਨੀ ਗਾ, ਕੋਈ ਜ਼ਰੂਰੀ ਨਹੀਂ ਕੰਮ ਇਹ।
ਠੀਕ ਆ, ਕੋਈ ਗੱਲ ਨਹੀਂ, ਮੈਂ ਹੋਵਾਂ ਦਲਜਿੰਦਰ ਤਿਆਰ।
ਨਹੀਂ, ਮੇਰੀ ਸੁਣ ਗੱਲ, ਕੋਈ ਵੀ ਗੱਲ ਕਰਨੀ ਹੋਵੇ ਤੇ ਉਹਦੇ ਹੁੰਦਿਆਂ ਹੀ ਕਰਨੀ ਹੁੰਦੀ ਆ। ਸ਼ਗਨ ਵਿਹਾਰ ਦਾ ਕੋਈ ਵੀ ਕੰਮ ਕਰਨਾ ਤਾਂ ਵੀ ਉਹਨੂੰ ਪੁੱਛ ਕੇ ਹੀ ਕਰਨਾ ਵਾ ਤੂੰ। ਕੀ ਗੱਲ, ਮੈਂ ਘਰ ਹੈ ਨਹੀਂ?
ਉਹ ਮੰਮੀ ਜੀ, ਗੱਲ ਇਹ ਨਹੀਂ, ਮੈਂ ਤੇ ਤਾਂ ਡਈ ਸੀ ਕਹਿਣ ਵੀ ਚੱਲ ਇੰਨੇ ਦਿਨਾਂ ਦੇ ਵਿਚਾਰੇ ਆਏ ਆ ਤੇ ਉਹਨਾਂ ਦੇ ਹੁੰਦਿਆਂ ਹੁੰਦਿਆਂ ਹੋ ਜੂਗੀ ਤੇ ਫੇਰ ਕੀ ਹੋ ਚੱਲਿਆ ਵਾ ਦੱਸ।
ਤੇ ਜਾਂਦੀ ਆ ਤੇ ਗਾਂਹ ਜਾਣ ਦੇ ਉਹਨੂੰ, ਕਿਸੇ ਬੰਨੇ ਲੱਗਣ ਦੇ ਉਹਨੂੰ।
ਉਹ ਮੰਮੀ, ਏਦਾਂ ਨਾ ਕਰਿਆ ਕਰੋ, ਚੱਲੀ ਜਾਣਾ ਵਾ, ਆਪਣੇ ਘਰ ਹੀ ਜਾਣਾ ਵਾ, ਇੱਥੇ ਤੇ ਨਹੀਂ ਬੈਠੀ ਰਹਿਣਾ ਉਹਨੇ ਵਿਚਾਰੀ ਨੇ।
ਤੂੰ ਜੋ ਅੰਦਰੋਂ ਆ ਕੇ ਪੈਲਾਂ ਪਾਉਂਦੀ, ਮੈਨੂੰ ਨਹੀਂ ਪਤਾ ਮੈਂ ਚੌਂਕਾ ਚੜਾਉਣੀ ਆ? ਮੈਂ ਨਿਆਣੀ ਆ ਗਾੜੀ? ਅੱਗੇ ਕਿਹੜੇ ਮੈਂ ਕੰਨਿਆ ਵਿਆਹ ਨਹੀਂ ਕੀਤੇ? ਨਹੀਂ, ਮੈਂ ਤੇਰੀ ਸੱਸ ਵਾਂ, ਤੂੰ ਨਹੀਂ ਮੇਰੀ ਸੱਸ। ਮੈਂ ਤੁਹਾਡੇ ਚਾਣ ਚੱਕਰ ਸਾਰੇ ਵੇਖਣ ਡਈ ਸੀ, ਜੋ ਕੁਛ ਤੁਸੀਂ ਵਿਆਹ 'ਚ ਕਰਨ ਡਈਆਂ ਸੀ। ਜਿਹਨੂੰ ਤੂੰ ਪ੍ਰਧਾਨ ਨੂੰ ਗਾੜੀ ਕੀਤਾ ਸੀ ਨਾ, ਉਹਨੂੰ ਨਿਕਲਣ ਦੇ ਪਰਾਂ ਇੱਥੋਂ ਹੁਣ। ਨਹੀਂ ਆ ਤੇਰੇ ਗਾੜੀ ਜੋੜੇ ਹੱਥ, ਜੇ ਨਿਕਲਦੀ ਹੈ ਤੇ ਨਿਕਲਣ ਦੇ ਉਹਨੂੰ। ਭੂਆ ਭੂਆ ਕਰਦੀ ਤੂੰ ਮਗਰ ਮਗਰ ਤੁਰੀ ਫਿਰਨੀ ਆ ਨਾ ਜਿਹੜੀ ਉਹਦੇ, ਉਹਨੂੰ ਤੁਹਾਨੂੰ ਉਤਨਾ ਹੀ ਲੁੱਟ ਕੇ ਖਾ ਜਾਣਾ ਵਾ।
ਉਹ ਮੰਮੀ, ਕੀ ਲੁੱਟ ਕੇ ਖਾ ਜਾਣਾ ਵਾ ਉਹਨੇ ਦੱਸ ਵਿਚਾਰੀ ਨੇ?
ਜੇ ਕਿਤੇ
ਸਾਰਾ ਕੰਮ ਉਹ ਕਰਦੀ ਫਿਰਨ ਡਈ ਆ ਨਾਲ, ਕੀ ਡਈ ਆ ਉਹ ਖਾਣ ਵਿਚਾਰੀ? ਐਵੇਂ ਤੁਸੀਂ ਉਹਦੇ ਹੀ ਦਿਵਾਲੇ ਹੋਏ ਰਹਿੰਦੇ ਬਸ 24 ਘੰਟੇ।
ਨਹੀਂ, ਜੇ ਉਹ ਪੱਕੀ ਬਹਿ ਗਈ ਨਾ ਇੱਥੇ ਆਣ ਕੇ ਤੇ ਉਹਨੇ ਤੁਹਾਨੂੰ ਲੁੱਟ ਕੇ ਖਾ ਜਾਣਾ ਵਾ। ਪਤਾ ਤਾਂ ਤੁਹਾਨੂੰ ਚੰਗਾ ਭਲਾ ਹੈਗਾ ਜਿੱਦਾਂ ਦੀ ਹੈਗੀ ਆ ਉਹ।
ਉਹ ਮੰਮੀ, ਕਿਤੇ ਨਹੀਂ ਬਹਿ ਜਾਂਦੀ ਉਹ ਪੱਕੀ ਆ ਕੇ, ਉਹਨੂੰ ਘਰ ਦੀ ਲੋੜ ਨਹੀਂ ਭਲਾ?
ਇਹੋ ਜਿਹਿਆਂ ਨੂੰ ਘੱਟ ਹੀ ਹੁੰਦੀ ਆ। ਦਲਜਿੰਦਰ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਮੈਂ ਹੀ ਵਿਆਹ ਦੀ ਮਾਰੀ ਚੁੱਪ ਕੀਤੀ ਤੇ ਵਿਆਹ ਹੁਣ ਲੰਘ ਗਿਆ ਵਾ, ਤੇ ਜੇ ਹੁਣ ਕਿਸੇ ਨੇ ਚੌਧਰ ਕੀਤੀ ਨਾ ਬਗਾਨੇ ਘਰੋਂ ਆਣ ਕੇ ਮੇਰੇ ਘਰ, ਤੇ ਮੈਂ ਉਹ ਨੀ ਬਰਦਾਸ਼ਤ ਨਹੀਂ ਉਹ ਕਰਨਾ ਕਿਸੇ ਨੂੰ ਵੀ।
ਉਹ ਚੰਗਾ ਮੰਮੀ, ਨਾ ਜਰਿਓ ਨਹੀਂ ਜਰਨੀ ਤੇ। ਜੇ ਤੁਸੀਂ ਸਾਡੀ ਸ਼ਰਮ ਨਹੀਂ ਨਾ ਕਰਨੀ ਦੋਵਾਂ ਦੀ, ਕਮ ਸੇ ਕਮ ਜਿਹੜੀ ਨਵੀਂ ਆਈ ਹੈ ਨਾ ਉਹਦੀ ਕਰ ਲਓ। ਉਹ ਕੀ ਆਖੂਗੀ ਵੀ ਅਜੇ ਕੱਲ ਵਿਆਹ ਹੋਇਆ ਵਾ ਤੇ ਇਹਨਾਂ ਕਦੇ ਘਰ ਕਾਹਦੀ ਤੂੰ ਤੂੰ ਮੈਂ ਮੈਂ ਹੋਣ ਡਈ ਹੈ। ਤੁਸੀਂ ਤੇ ਨਾ ਹੱਦ ਹੀ ਕਰੀ ਜਾਂਦੇ ਰਹਿੰਦੇ ਬਸ।
ਕਿੱਦਾਂ ਗਈ ਆ ਫੂੰ ਫੂੰ ਕਰਦੀ। ਨਾ ਮੈਂ ਤੇਰੇ ਕੋਲ ਡਰਨੀ, ਨਾ ਮੈਂ ਉਹਦੇ ਕੋਲ ਡਰਨੀ ਆ। ਮੈਨੂੰ ਕਾਹਦਾ ਡਰ ਵਾ ਤੁਹਾਡਾ?
ਸੰਦੀਪ, ਬੜੀ ਚੁੱਪ ਕਰਕੇ ਬੈਠੀ ਆ।
ਚੁੱਪ ਮੈਂ ਕੀ ਕਰਨਾ ਵਾ?
ਕੀ ਗੱਲ, ਦਿਲ ਨਹੀਂ ਲੱਗਦਾ ਪਿਆ?
ਦਿਲ ਤੇ ਲੱਗਣ ਡਿਆ ਵਾ, ਕੱਲੀ ਦਾ ਟਾਈਮ ਪਾਸ ਨਹੀਂ ਹੋਣ ਡਿਆ। ਤੁਸੀਂ ਇਦਾਂ ਕਰੋ, ਮੰਮੀ ਨੂੰ ਕਹੋ ਹਾਂ ਕਿ ਮੈਨੂੰ ਚੌਂਕੇ ਚੜਾ ਦੇਣਾ, ਕੰਮ ਕੁਮ ਕਰਦੀ ਰਹੂੰਗੀ ਤੇ ਮੇਰਾ ਵੀ ਟਾਈਮ ਪਾਸ ਹੋ ਜਾਊਗਾ। ਇਦਾਂ ਮੈਂ ਕੱਲੀ ਅੰਦਰ ਬੈਠੀ ਰਹਿੰਦੀ ਆ।
ਉਹ ਕਰ ਲਾ ਚਾਰ ਦਿਨ ਐਸ਼, ਫੇਰ ਨਾ ਬਾਅਦ ਚੁੱਲ੍ਹੇ ਅੱਗੇ ਬਹਿ ਕੇ ਰੋਟੀਆਂ ਪਕਾਉਣੀਆਂ ਪਈਆਂ ਨਾ, ਫਿਰ ਉਹ ਗੱਲ ਹੋਣੀ ਆ, ਫਿਰ ਉਹੀ ਗੱਲ ਹੋਣੀ ਆ ਗਾਣੇ ਵਾਲੀ, ਚੁੱਲ੍ਹੇ ਅੱਗੇ ਬੈਠ ਪਈਆਂ ਰੋਟੀਆਂ ਪਕਾਉਣੀਆਂ, ਫਿਰ ਕहेਂਗੀ ਮੈਂ ਕਿੱਥੇ ਫਸ ਗਈ।
ਐਵੇਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ।
ਹੋਰ ਕੀ ਆ, ਜੇ ਨਹੀਂ ਨਾ ਜੀ ਲੱਗਣ ਡਿਆ, ਚਲ ਆ ਚਲੀਏ ਕੋਠੇ ਤੇ, ਮੈਂ ਤੈਨੂੰ ਆਪਣਾ ਪਿੰਡ ਵਿਖਾ ਕੇ ਲਿਆਉਣਾ। ਆ ਚਲੀਏ, ਆ ਜਾਓ। ਸੰਦੀਪ, ਪਿੰਡ ਸਾਡਾ ਨਾ ਬੜਾ ਹੀ ਵੱਡਾ ਵਾ, ਤੇ ਮੇਰੀ ਗੱਲ ਸੁਣ, ਆਹ ਜਿਹੜੇ ਘਰ ਆਉਣਾ ਆ, ਤਿੰਨ ਘਰ ਜਿਹੜੇ ਇਹ ਆਪਣੇ ਹੀ ਆ, ਠੀਕ ਆ?
ਠੀਕ ਆ।
ਤੇ ਆ ਤੈਨੂੰ ਮੈਂ ਇੱਧਰੋਂ ਵਿਖਾਲਾਂ।
ਅਰੇ ਸਾਹਮਣੇ ਪੈਲੀਆਂ ਵਾ ਨਾ, ਇਹ ਆਪਣੀਆਂ ਵਾ। ਉਹ ਜਿਹੜੀ ਮੋਟਰ ਨਹੀਂ ਲੱਗੀ, ਉਹ ਵੀ ਆਪਣੀ ਹੈ, ਠੀਕ ਹੈ? ਇੱਧਰ ਆ ਜਾ ਸੰਦੀਪ। ਇੱਕ ਤੇ ਆ ਹੈਗੀ ਨਾ, ਤੇ ਇੱਕ ਮੋਟਰ ਨਾ ਆਪਣੀ ਉਧਰ ਵੀ ਹੈਗੀ ਆ।
ਅੱਛਾ ਅੱਛਾ।
ਉਹ ਕੋਈ ਗੱਲ ਨਹੀਂ, ਕਿਤੇ ਬਾਅਦ ਚ ਜਾਵਾਂਗੇ, ਉਹ ਵੀ ਵੇਖ ਕੇ ਆਵਾਂਗੇ, ਠੀਕ ਆ?
ਠੀਕ ਆ, ਠੀਕ ਆ, ਕੋਈ ਨਹੀਂ।
ਹੁਣ ਤੇ ਗਰਮੀ ਬੜੀ ਆ, ਫਿਰ ਸ਼ਾਮ ਨੂੰ ਜਾਵਾਂਗੇ।
ਹਾਂਜੀ, ਨਹੀਂ ਪਿੰਡ ਤੇ ਕਾਫੀ ਵੱਡਾ ਵਾ ਹਨਾ। ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਵਿਆਹ ਤੇ ਹੁਣ ਸਾਡਾ ਹੋ ਗਿਆ ਵਾ, ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹ ਕਦੋਂ ਪੂਰੇ ਕਰਨੇ ਆ?
ਸੰਦੀਪ, ਮੈਂ ਕਿਹੜਾ ਮੁੱਕਰਿਆ ਵਾਂ? ਮੇਰੀ ਗੱਲ ਸੁਣ, ਪਹਿਲਾਂ ਨਾ ਆਪਾਂ ਰਿਸ਼ਤੇਦਾਰਾਂ ਦੇ ਘਰ ਜਾਣਾ ਵਾ, ਪਹਿਲਾਂ ਸਾਰੇ ਨਿਬੇੜ ਕੇ ਨਾ ਫਿਰ ਮੈਂ ਜੋ ਜੋ ਕਿਹਾ ਵਾ ਨਾ ਹਰ ਥਾਂ ਲੈ ਕੇ ਜਾਊਂਗਾ। ਟੈਨਸ਼ਨ ਨਾ ਲੈ ਕਿਸੇ ਗੱਲ ਦੀ ਵੀ, ਠੀਕ ਹੈ ਨਾ?
ਮੈਂ ਕਿਹਾ ਕਿਤੇ ਭੁੱਲ ਨਾ ਜਾਇਓ।
ਭੁੱਲਣਾ ਕਿਉਂ ਆ ਸੰਦੀਪ? ਮੇਰਾ ਵੀ ਜੀ ਕਰਦਾ ਘੁੰਮਣ ਨੂੰ, ਮੈਂ ਵੀ ਤੇ ਨਾਲ ਹੀ ਜਾਣਾ ਵਾ।
ਚਲੋ ਠੀਕ ਆ, ਕੋਈ ਗੱਲ ਨਹੀਂ। ਪਹਿਲਾਂ ਜਿੱਥੇ ਮੰਮੀ ਨਹੀਂ ਕਹਿਣਗੇ ਨਾ ਰਿਸ਼ਤੇਦਾਰਾਂ ਦੇ, ਪਹਿਲਾਂ ਉੱਥੇ ਹੋਵਾਂਗੇ।
ਹੋਰ ਕੀ ਆ, ਪਹਿਲਾਂ ਤਾਂ ਨਾ ਫੇਰਾ ਪਾਉਣ ਜਾਣਾ ਵਾ ਕਿਸੇ ਦਿਨ, ਉਹ ਪੁੱਛ ਲਈ ਮੰਮੀ ਨੂੰ ਕਦੋਂ ਟਾਈਮ ਆ, ਚੱਲ ਜਾਂਗੇ ਫਿਰ।
ਕੋਈ ਗੱਲ ਨਹੀਂ, ਮੰਮੀ ਨੇ ਆਪੇ ਦੱਸ ਹੀ ਦੇਣਾ ਵਾ।
ਸੰਦੀਪ, ਉੱਪਰ ਤੇ ਆਪਾਂ ਆਏ ਹੀ ਆ, ਤੇ ਮੇਰੀ ਗੱਲ ਸੁਣ ਹੁਣ, ਠੀਕ ਆ? ਇਹ ਗੱਲ ਤੇ ਨਾ ਗੌਰ ਕਰੀ, ਜਿਹੜੀ ਆਪਣੀ ਭਾਬੀ ਨਹੀਂ ਆ, ਉਹਨੇ ਨਾ ਸਾਡਾ ਸਿਰ ਜੋੜਨ ਲਈ ਨਾ ਬੜਾ ਹੀ ਮਾੜਾ ਟਾਈਮ ਝੱਲਿਆ, ਠੀਕ ਆ? ਆਪਾਂ ਉਹਦਾ ਨਾ ਦੇਣ ਕਦੀ ਨਹੀਂ ਦੇ ਸਕਦੇ, ਠੀਕ ਹੈ ਨਾ? ਕਿੱਦਾਂ ਉਹਨੇ ਸਾਨੂੰ ਮਿਲਾਇਆ ਵਾ, ਠੀਕ ਹੈ? ਜਿੱਦਾਂ ਮੈਂ ਤੈਨੂੰ ਕਹਿਣ ਡਿਆ ਨਾ ਤੇ ਉਦਾਂ ਹੀ ਕਰੀ। ਕਦੀ ਵੀ ਨਾ ਕਿਸੇ ਵੀ ਗੱਲ ਤੋਂ ਭਾਬੀ ਨੂੰ ਨਾ ਨਹੀਂ ਕਰਨੀ। ਜਿੱਦਾਂ ਕੰਮ ਕਹਿਣ, ਜੋ ਵੀ ਕਹਿਣ, ਉਹਨਾਂ ਦੀ ਗੱਲ ਮੰਨਣੀ ਆ, ਠੀਕ ਆ? ਕਦੀ ਨਾ ਨਹੀਂ ਹੋਣੀ ਚਾਹੀਦੀ, ਇਹ ਗੱਲ ਦਾ ਧਿਆਨ ਰੱਖੀ।
ਇੰਨਾ ਚੰਗਾ ਪਰਿਵਾਰ ਮੈਨੂੰ ਮਿਲਿਆ ਵਾ, ਦੋਹਰੇ ਜਨਮ ਲੈ ਕੇ ਵੀ ਨਹੀਂ ਮਿਲਦਾ ਇਦਾਂ ਦਾ ਪਰਿਵਾਰ ਤੇ।
ਕੋਈ ਗੱਲ ਨਹੀਂ ਸੰਦੀਪ, ਸਾਰੇ ਹੀ ਬੜੇ ਚੰਗੇ ਆ। ਜੇ ਆਪ ਚੰਗੇ ਹੋਈਏ ਨਾ ਤੇ ਹਰ ਕੋਈ ਚੰਗਾ ਰਹਿੰਦਾ ਨਾਲ।
ਉਹ ਨਹੀਂ ਨਹੀਂ, ਤੁਸੀਂ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ, ਮੈਂ ਰਲ ਮਿਲ ਕੇ ਰਹੂੰਗੀ ਉਹਨਾਂ ਦੇ ਨਾਲ।
ਚੱਲ ਠੀਕ ਹੈ, ਜਿੱਦਾਂ ਮੈਂ ਸਮਝਾਇਆ ਨਾ ਇਦਾਂ ਹੀ ਕਰਨਾ ਵਾ।
ਠੀਕ ਆ। ਮੇਰੀ ਗੱਲ ਸੁਣੋ, ਸਾਰੇ ਰਿਸ਼ਤੇਦਾਰ ਸਾਡੇ ਵਿਆਹ ਤੇ ਆਏ ਸੀ ਤੇ ਭਾਜੀ ਕਿਉਂ ਨਹੀਂ ਆਏ?
ਸੰਦੀਪ, ਤੈਨੂੰ ਵੀ ਪਤਾ ਵਾ ਵੀ ਸਾਡਾ ਵਿਆਹ ਕਿੱਦਾਂ ਹੋਇਆ ਵਾ, ਸਭ ਕੁਝ ਜਲਦੀ ਜਲਦੀ ਹੋ ਗਿਆ ਵਾ, ਤੇ ਉੱਥੋਂ ਛੁੱਟੀ ਛੇਤੀ ਮਿਲ ਜਾਂਦੀ ਹੈ ਕਿਤੇ? ਪਹਿਲਾਂ ਦੱਸਣਾ ਪੈਂਦਾ ਵਾ ਵੀ ਛੁੱਟੀ ਜਾਣਾ ਵਾ। ਉਹਨਾਂ ਨੂੰ ਨਾ ਛੁੱਟੀ ਨਹੀਂ ਮਿਲੀ ਵਿਚਾਰਿਆਂ ਨੂੰ, ਬੜਾ ਹੀ ਜ਼ੋਰ ਲਾਇਆ ਉਹਨਾਂ ਨੇ।
ਅੱਛਾ ਅੱਛਾ।
ਹੋਰ ਕੋਈ ਗੱਲ ਨਹੀਂ ਹੈਗੀ ਇਦਾਂ ਦੀ, ਜੇ ਉਦਾਂ ਦੀ ਕੋਈ ਗੱਲ ਹੁੰਦੀ ਤੇ ਮੈਂ ਤੇਰੇ ਨਾਲ ਕਰਦਾ ਨਾ।
ਉਹ ਨਹੀਂ ਨਹੀਂ, ਮੈਂ ਤੇ ਵੈਸੇ ਪੁੱਛਣ ਡਈ ਸੀ ਤੁਹਾਨੂੰ ਕਿ ਸਾਰੇ ਰਿਸ਼ਤੇਦਾਰ ਵੇਖੇ ਸੀ ਨਾ ਮੈਂ।
ਉਹਦਾ ਵਿਚਾਰਾ ਫੋਨ ਤੇ ਵੇਂਹਦਾ ਰਿਹਾ ਸਾਰਾ ਵਿਆਹ।
ਹਾਂਜੀ।
ਹੈ ਤੇ ਔਖਾ ਹੀ ਅੰਦਰੋਂ ਅੰਦਰ ਹੀ, ਕੀ ਕਰਦਾ ਫਿਰ?
ਚਲੋ ਉਹਨਾਂ ਦਾ ਵੀ ਜੀਅ ਕਰਦਾ ਸੀ, ਪਰ ਮਜਬੂਰੀ ਸੀ ਨਾ ਉਹਨਾਂ ਦੀ ਵੀ।
ਜੀ ਤਾਂ ਹੁਣ ਕਰਦਾ ਹੀ ਆ ਸੰਦੀਪ, ਕੱਲਾ ਕੱਲਾ ਭਰਾ ਸੀ ਮੈਂ ਉਹਦਾ।
ਹਾਂਜੀ।
ਉਹਨੇ ਵਿਆਹ ਵੇਖਣਾ ਸੀ ਵਿਚਾਰੇ ਨੇ।
ਚਲੋ ਕੋਈ ਗੱਲ ਨਹੀਂ, ਜਦੋਂ ਭਾਜੀ ਆਉਣਗੇ ਨਾ ਤੇ ਆਪਾਂ ਪਾਰਟੀ ਕਰ ਲਾਂਗੇ।
ਕੋਈ ਗੱਲ ਨਹੀਂ, ਚਲੀਏ ਫਿਰ ਥੱਲੇ।
ਆ ਜਾਓ।
ਮੰਮਾ ਨੇ ਨੂਰ ਨੂੰ ਤਿਆਰ ਕਰਤਾ ਵਾ, ਪਤਾ ਨਹੀਂ ਮੈਨੂੰ ਕਿਉਂ ਨਹੀਂ ਕੀਤਾ। ਮੰਮਾ, ਤੁਸੀਂ ਮੈਨੂੰ ਤਿਆਰ ਕਰ ਨਹੀਂ ਕੀਤਾ ਅਜੇ ਤੱਕ।
ਤੂੰ ਤਿਆਰ ਹੋਏ ਕਿੱਥੇ ਜਾਣਾ ਵਾ?
ਸਕੂਲੇ।
ਸਕੂਲ ਆਈ ਤੇਰੀ ਛੁੱਟੀ ਕਰਵਾਈ ਆ ਮੈਂ।
ਕਿਉਂ?
ਨੂਰ ਤੇ ਚੱਲ ਵੀ ਗਿਆ ਵਾ ਸਕੂਲ।
ਹਾਂ, ਹਮ ਟਾਈਮ ਹੋ ਗਿਆ ਉੱਤੇ ਟੱਪ ਗਿਆ।
ਟਾਈਮ ਹੋ ਗਿਆ ਤੇ ਸੁੱਤੀ ਰਿਹਾ ਕਰ ਚੰਗਾ। ਤੈਨੂੰ ਨੀ ਲੱਭਦਾ ਮੈਂ ਟਾਈਮ ਨਾਲ ਉੱਠਾਂ? ਉਦੋਂ ਟਾਈਮ ਤੋਂ ਕਿੰਨਾ ਹੋ ਗਿਆ, ਤੂੰ ਹੁਣ ਉੱਠ ਕੇ ਬਾਹਰ ਆਉਂਦੀ ਆ।
ਤੁਸੀਂ ਉਠਾ ਹੀ ਦਿੰਦੇ।
ਨਸ਼ਾ ਮੈਂ ਠਾਲ ਦਿੰਦੀ ਤੈਨੂੰ? ਤੈਨੂੰ ਆਪਣੇ ਆਪ ਨਹੀਂ ਪਤਾ ਹੈਗਾ ਸਕੂਲ ਦਾ ਟਾਈਮ ਕਿੰਨਾ ਵਾ? ਨੂਰ ਨੂੰ ਕਿਹੜਾ ਮੈਂ ਠਾਲਿਆ ਸੀ, ਆਪਣੇ ਆਪ ਉੱਠ ਕੇ ਤਿਆਰ ਹੋਇਆ ਉਹ।
ਮੇਰੀ ਅੱਜ ਅੱਖ ਹੀ ਨਹੀਂ ਖੁੱਲੀ।
ਅੱਖ ਹੀ ਨਹੀਂ ਖੁੱਲੀ ਤੇਰੀ, ਇਹ ਕੱਲ ਨੂੰ ਖੁੱਲਣੀ ਆ। ਕੀ ਲੋੜ ਆ ਪੜਨ ਦੀ? ਮੁੜ ਕੇ ਕਸੂਰ ਕੱਢਦੀ ਮਾਂ ਦਾ, ਮਾਂ ਨੇ ਨੀ ਜਾਣ ਦਿੱਤਾ ਮੈਨੂੰ ਹਨਾ। ਛੁੱਟੀ ਤਾਂ ਹੁਣ ਹੋ ਹੀ ਗਈ ਆ। ਆ ਫੜ ਝਾੜੂ ਤੇ ਸਾਰੇ ਝਾੜੂ ਮਾਰਦੇ ਚੰਗਾ, ਤੇ ਮੁੜ ਕੇ ਪੋਚੇ ਵੀ ਲੱਗਣੇ ਚਾਹੀਦੇ ਆ। ਇਹ ਗੱਲ ਸੁਣ ਲੈ ਮੇਰੀ ਧਿਆਨ ਨਾਲ। ਤੇ ਨਾਲੇ ਮੇਰੀ ਗੱਲ ਸੁਣ, ਆ ਵਿਆਹ ਦਾ ਜਿੰਨਾ ਵੀ ਖਲਾਰਾ ਪਾਇਆ ਵਾ ਨਾ, ਉਹ ਬਾਹਰ ਵੀ ਬੜਾ ਵਾ ਖਲਾਰਾ, ਸਾਰਾ ਚੁੱਕ ਕੇ ਤੇ ਸਾਰਾ ਕੰਮ ਕਰਕੇ ਨਾ ਤੇ ਮਿੰਟੋ ਮਿੰਟ ਵਿਹਲੀ ਹੋ ਜਾ।
ਮੰਮਾ, ਮੈਂ ਅਜੇ ਨਿੱਕੀ, ਮੈਂ ਇੰਨਾ ਖਲਾਰਾ ਕਿੱਦਾਂ ਚੁੱਕਾਂਗੀ?
ਬੱਲੇ ਬੱਲੇ ਬੱਲੇ, ਤੂੰ ਨਿੱਕੀ ਆ ਕਿ ਗੱਲਾਂ ਕਰਨ ਨੂੰ ਤਾਂ ਬੜੀ ਤਗੜੀ ਆ ਤੂੰ। ਮੈਨੂੰ ਠਾਲਿਆ ਨਹੀਂ, ਮੈਨੂੰ ਐਦਾਂ ਨਹੀਂ ਕੀਤਾ।
ਥੋੜਾ ਜਿਹਾ ਤੁਸੀਂ ਨਾਲ ਕਰਾ ਦਿਓ ਤੇ ਬਹੁਤ ਜ਼ਿਆਦਾ ਖਲਾਰਾ ਵਾ।
ਉਦੋਂ ਦੀ ਮੈਂ ਹੀ ਕਰਨ ਦਈ ਆ। ਤੂੰ ਕਿਸੇ ਕੰਮ ਨੂੰ ਹੱਥ ਲਾਇਆ ਕਦੀ?
ਮੰਮਾ, ਮੈਂ
ਜੇ ਮੈਂ ਕਹਿੰਨੀ ਆ ਤੇ ਕਰ ਲੈਣਾ ਵਾ, ਨਹੀਂ ਤੇ ਕੋਈ ਗੱਲ ਨਹੀਂ ਆ। ਕੀ ਲੋੜ ਆ ਸਾਨੂੰ ਕਰਨ ਦੀ?
ਬਾਕੀ ਨਿਆਣੇ ਆ ਕਿਹੜੇ ਕੰਮ ਕਰਦੇ, ਮੈਂ ਇਕੱਲੀ ਕਰਦੀ ਆ।
ਤੈਨੂੰ ਕਿਸੇ ਦੇ ਨਾਲ ਰੀਸ ਵਾ?
ਚਲੋ।
ਮੇਰੀ ਗੱਲ ਸੁਣ ਲੈ ਕਿ ਧਿਆਨ ਨਾਲ, ਕਿਸੇ ਦਾ ਨਾਮ ਮੇਰੇ ਸਾਹਮਣੇ ਨਹੀਂ ਲੈਣਾ ਵੀ ਕਿਸੇ ਦੀ ਕੁੜੀ ਨਹੀਂ ਕੰਮ ਕਰਦੀ, ਕਿਸੇ ਦਾ ਉਹ ਨਹੀਂ ਕੰਮ ਕਰਦਾ। ਮੈਨੂੰ ਬਸ ਤੇਰੇ ਨਾਲ ਮਤਲਬ ਆ, ਤੂੰ ਕੰਮ ਕਰਨਾ ਵਾ। ਸੁਣ ਗਿਆ? ਆ ਮੂੰਹ ਜੇ ਨਾ ਬਣਾ ਮੇਰੇ ਸਾਹਮਣੇ। ਚੱਲ ਮਾਰ ਝਾੜੂ, ਮੁੜ ਕੇ ਪੋਚੇ ਵੀ ਲਾਉਣੇ।
ਮੇਰੀ ਕਿਸਮਤ ਮਾੜੀ ਆ।
ਕੀ ਕਿਹਾ ਵਾ?
ਕੁਝ ਵੀ ਨਹੀਂ।
ਨਹੀਂ, ਇੱਧਰ ਹੋ ਹਾਂ ਜਰਾ ਕੁ। ਇੱਧਰ ਆ, ਇੱਧਰ ਆ। ਨੇ ਕੀ ਹੋਇਆ ਤੇਰੀ ਕਿਸਮਤ ਨੂੰ ਹੈ?
ਮੰਮਾ, ਮੈਂ ਤਾਂ ਕੁਝ ਬੋਲੀ ਨਹੀਂ।
ਦੋ ਦੋ ਟਾਈਮ ਤੂੰ ਰਾਸ਼ਨ ਖਾਣ ਦਈ ਆ, ਹਰੇਕ ਚੀਜ਼ ਤੈਨੂੰ ਮਿਲਣ ਦਈ ਆ। ਅਜੇ ਤੇਰੀ ਕਿਸਮਤ ਨੂੰ ਕੀ ਹੋਇਆ? ਗੋਲੀ ਵੱਜੀ ਤੇਰੀ ਕਿਸਮਤ ਨੂੰ?
ਤੇ ਪਾਪਾ ਮੇਰੇ ਲਈ ਕਮਾਉਣ ਡੇ ਆ।
ਤਾਂ ਕੀ ਗੱਲ, ਅਸੀਂ ਘਰ ਦੇ ਵਿੱਚ ਕੁਛ ਨਹੀਂ ਆ? ਅਸੀਂ ਕਦੋਂ ਆਏ, ਫੜ ਕੇ ਆਏ ਆ ਕਿਤੇ? ਪਾਪਾ ਕਮਾਉਣ ਦੇ ਤੇਰੇ ਵਾਸਤੇ। ਕਿੱਡੀ ਚੰਦਰੀ ਲੱਗੀ ਮੈਨੂੰ ਹੁਣੇ ਸੁਣਾਉਣ ਕਿ ਪਾਪਾ ਕਮਾਉਂਦੇ ਆ। ਆ ਪੈਸੇ ਪੂਹੇ ਨਾ ਮੇਰੇ ਸਾਹਮਣੇ ਨਾ ਲਈ ਚੰਗਾ। ਕਿੱਡੇ ਡਰਾਵੇ ਦਿੰਦੀ ਆ ਕਿ ਮੇਰੇ ਪਾਪਾ ਕਮਾਉਂਦੇ ਆ। ਕੀ ਗੱਲ, ਅਸੀਂ ਨਹੀਂ ਕੁਛ ਲੱਗਦੇ? ਕੰਮ ਕਰ ਲੈ ਚੁੱਪ ਕਰਕੇ, ਕਿਹੜਾ ਕਰਨ ਦੀ ਆ।
ਕਿੱਡੀ ਲੱਗੀ ਮੈਨੂੰ ਸੁਣਾਉਣ, ਕਿਸਮਤ ਮੇਰੀ ਨੇ ਬੜੀ ਖਰਾਬ ਆ। ਕਿਸਮਤ ਤੇਰੀ ਨੂੰ ਗੋਲੀ ਜੂ ਵੱਜੀ ਆ। ਲੰਗਰ ਪਾਣੀ ਦੋ ਦੋ ਟਾਈਮ ਖਾਣਾ, ਹਰੇਕ ਚੀਜ਼ ਤੈਨੂੰ ਮਿਲਣੀ। ਤੇਰੀ ਕਿਸਮਤ ਤੇਰੀ ਮੈਂ ਚੰਗੀ ਤਰ੍ਹਾਂ ਖੋਲਦੀ ਆਂ, ਹੁਣ ਵੇਖੀ ਸਹੀ, ਵੇਖਦੇ ਕਿਸਮਤ ਤੇਰੀ ਗਾੜੀ ਬਣਦੀ।